ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਦਾਸ Joga Singh Azad ਵੱਲੋਂ ਤੁੱਛ ਜਿਹੀ ਭੇਟ ਪੇਸ਼ ਕੀਤੀ ਜਾ ਰਹੀ ਹੈ। ਉਮੀਦ ਹੈ ਸੰਗਤਾਂ ਇਸ ਨੂੰ ਪਸੰਦ ਕਰਨਗੀਆਂ, ਜਿਸ ਦਾ ਸਿਰਲੇਖ ਹੈ ਕੰਧੇ ਨੀ ਸਰਹਿੰਦ ਦੀਏ। ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ, ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਜੋੜੀ ਲਾਲਾਂ ਦੀ ਪਾਪੀਆਂ ਨੀਂਹਾਂ ਵਿੱਚ ਖੜ੍ਹਾਈ, ਫਿਰ ਅੰਬਰ ਝੁਕ ਗਿਆ ਧਰਤੀ ਵੀ ਕੁਰਲਾਈ। ਹੰਝੂ ਬੱਦਲਾਂ ਕੇਰੇ ਗਈ ਨਾ ਪੀੜ ਲਕੋਈ ਨੀ। ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਸ੍ਰਿਸ਼ਟੀ ਕੰਬ ਗਈ ਦੇਵੀ ਦੇਵਤੇ ਰੋਏ, ਅੱਤਿਆਚਾਰ ਕਿਉਂ ਮਾਸੂਮ ਜਿੰਦਾਂ ਤੇ ਹੋਏ। ਕੀਤੀ ਪਸ਼ੂ ਪੰਛੀਆਂ ਨੇ ਵੀ ਬਦਖੋਈ ਨੀ। ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਮਮਤਾ ਗਲ ਲੱਗ ਲੱਗ ਕੇ ਪਿਆਰ ਦੇ ਰੋਈ, ਗ਼ਮ ਨਾਲ ਛੱਡ ਗਏ ਫੁੱਲ ਕਲੀਆਂ ਵੀ ਖੁਸ਼ਬੋਈ। ਪਾਪਣੇ ਕੀ ਕੀ ਕੀਤੀ ਤੂੰ ਜ਼ਾਲਮ ਨੂੰ ਅਰਜੋਈ ਨੀ। ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਕੂਲੇ ਕੂਲੇ ਜਿਸਮਾਂ ਨੂੰ ਤੂੰ ਕਲਾਵੇ ਦੇ ਵਿੱਚ ਘੁੱਟਿਆ, ਤੇਰੇ ਅੰਦਰ ਹਉ ਤਾਂ ਤੂਫਾਨ ਦਰਦ ਦਾ ਉੱਠਿਆ। ਕਿੰਨਾ ਚਿਰ ਤੂੰ ਹਠ ਧਰਮੀਆਂ ਨਾਲ ਖਲੋਈ ਨੀ?
ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਜਦੋਂ ਤੂੰ ਪਹੁੰਚੀ ਹੋਵੇਂਗੀ ਮਾਸੂਮ ਮੁੱਖਾਂ ਦੇ ਨੇੜੇ, ਤੂੰ ਕੀਤੇ ਤਾਂ ਹੋਣਗੇ ਨਾਲ ਲਾਲਾਂ ਦੇ ਕੁਝ ਝੇੜੇ। ਪਾਪਣੇ ਲਾਹ ਦੇ ਤੂੰ ਸੱਚ ਤੋਂ ਝੂਠ ਦੀ ਲੋਈ ਨੀ। ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਗੁਲਾਬੀ ਗੁਲਾਬੀ ਬੁੱਲ੍ਹ ਕੁਝ ਤਾਂ ਹੋਣਗੇ ਫਰਕੇ, Joga Singh ਨੂੰ ਕੁਝ ਤਾਂ ਦੱਸ ਦੇ ਨੀ ਬੇਦਰਦੇ। ਸੁਨੇਹਾ ਜੇ ਦੇ ਗਏ ਸੂਰਮੇ ਕੌਮ ਲਈ ਕੋਈ ਨੀ। ਸਾਰੀ ਦੁਨੀਆ ਰੋਈ ਤੂੰ ਕਿਉਂ ਨਾ ਰੋਈ ਨੀ? ਕੰਧੇ ਨੀ ਸਰਹਿੰਦ ਦੀਏ, ਕੰਧੇ ਨੀ ਸਰਹਿੰਦ ਦੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।